ਦੋਵਾਂ ਫੋਰਮਾਂ ਵੱਲੋਂ ਜਿਹੜੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਮੋਰਚੇ ਚੱਲ ਰਹੇ, ਉਹਨਾਂ ਨੂੰ ਤੇਈਸਵਾਂ ਦਿਨ ਹੋ ਚੁੱਕਾ ਵਾ। ਚੜ੍ਹਦੀ ਕਲਾ 'ਚ ਮੋਰਚਾ ਚੱਲ ਰਿਹਾ। ਜਿਹੜਾ ਅੱਜ ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ ਵੀ ਅੱਜ ਤੋਂ ਬਾਅਦ, ਅੱਜ ਤੇ ਇਹਤੋਂ ਅੱਗੇ ਸਾਰੇ ਰਾ- ਸਾਡੇ ਸੂਬੇ ਦਿੱਲੀ ਵੱਲ ਨੂੰ ਚੱਲਣਗੇ, ਕਿਉਂਕਿ ਦੇਖੋ, ਅੱਜ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ। ਮੰਨ ਲਓ ਕੋਈ ਮੱਧ ਪ੍ਰਦੇਸ਼ ਤੋਂ ਚੱਲਦਾ, ਕੋਈ ਤੁਹਾਡਾ ਬਿਹਾਰ ਤੋਂ ਚੱਲਦਾ, ਅੱਜ ਤਾਂ ਪਹੁੰਚੇ ਜਾਂ ਸਾਊਥ ਇੰਡੀਆ ਵਾਲੇ ਤਾਂ ਤਿੰਨ ਦਿਨ ਬਾਅਦ ਪਹੁੰਚ ਸਕਦੇ ਆ, ਰਾਜਸਥਾਨ ਵਾਲੇ ਵੀ ਨਹੀਂ ਪਹੁੰਚ ਸਕਦੇ। ਜੇ ਕੋਈ ਪੈਦਲ ਚੱਲੂਗਾ ਤੇ ਉਹ ਵੀ ਲੇਟ ਆਊ। ਤੇ ਸਾਰੀ ਤਸਵੀਰ ਸੱਤ, ਅੱਠ, ਨੌਂ, ਦਸ ਤੱਕ ਕਲੀਅਰ ਹੋ। ਦੋਵਾਂ ਫੋਰਮਾਂ ਵੱਲੋਂ ਜਿਹੜੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਮੋਰਚੇ ਚੱਲ ਰਹੇ, ਉਹਨਾਂ ਨੂੰ ਤੇਈਸਵਾਂ ਦਿਨ ਹੋ ਚੁੱਕਾ ਵਾ। ਚੜ੍ਹਦੀ ਕਲਾ 'ਚ ਮੋਰਚਾ ਚੱਲ ਰਿਹਾ। ਜਿਹੜਾ ਅੱਜ ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ ਵੀ ਅੱਜ ਤੋਂ ਬਾਅਦ, ਅੱਜ ਤੇ ਇਹਤੋਂ ਅੱਗੇ ਸਾਰੇ ਰਾ- ਸਾਡੇ ਸੂਬੇ ਦਿੱਲੀ ਵੱਲ ਨੂੰ ਚੱਲਣਗੇ, ਕਿਉਂਕਿ ਦੇਖੋ, ਅੱਜ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ। ਮੰਨ ਲਓ ਕੋਈ ਮੱਧ ਪ੍ਰਦੇਸ਼ ਤੋਂ ਚੱਲਦਾ, ਕੋਈ ਤੁਹਾਡਾ ਬਿਹਾਰ ਤੋਂ ਚੱਲਦਾ, ਅੱਜ ਤਾਂ ਪਹੁੰਚੇ ਜਾਂ ਸਾਊਥ ਇੰਡੀਆ ਵਾਲੇ ਤਾਂ ਤਿੰਨ ਦਿਨ ਬਾਅਦ ਪਹੁੰਚ ਸਕਦੇ ਆ, ਰਾਜਸਥਾਨ ਵਾਲੇ ਵੀ ਨਹੀਂ ਪਹੁੰਚ ਸਕਦੇ। ਜੇ ਕੋਈ ਪੈਦਲ ਚੱਲੂਗਾ ਤੇ ਉਹ ਵੀ ਲੇਟ ਆਊ। ਤੇ ਸਾਰੀ ਤਸਵੀਰ ਸੱਤ, ਅੱਠ, ਨੌਂ, ਦਸ ਤੱਕ ਕਲੀਅਰ ਹੋ।